ਮਾਤਾ ਫਿਕਰ ਨਹੀਂ ਕਰਨਾ, ਚੜ੍ਹਦੀ ਕਲਾ ਚ।
ਹੂੰ।
ਪਰ ਮਾਂ ਨੂੰ ਤੇ ਮਾਂ ਹੋਣ ਦੇ ਨਾਤੇ ਮਾਂ ਨੂੰ ਤੇ ਦੁੱਖ ਹੁੰਦਾ ਹੀ ਹੈ। ਜੇ ਇਸ ਗੱਲ ਦਾ ਸਾਨੂੰ ਪਹਿਲੇ ਪਤਾ ਹੁੰਦਾ, ਵਿਆਹ ਨਾ ਕਰਦੇ ਉਹਦਾ।
ਹੂੰ।
ਇੱਕ ਮਹੀਨਾ ਅੱਠ ਦਿਨ ਉਹਦੇ ਵਿਆਹ ਨੂੰ ਹੋਏ।
ਹਾਂਜੀ। ਹੂੰ।
ਇੰਗਲੈਂਡ ਦੀ ਜੰਮਪਲ ਸੀ ਉਹ।
ਹੂੰ।
ਕਿੰਨੀ ਉਹਨੇ ਸਜ਼ਾ ਕੱਟੀ। ਜਿੱਦਣ ਇਹ ਮੂਵਮੈਂਟ ਅਠਾਰਾਂ ਤਰੀਕ ਨੂੰ ਹੁੰਦੀ ਆ, ਉਹਨੇ ਦਸ ਦਿਨ ਮੂੰਹ 'ਚ ਰੋਟੀ ਨਹੀਂ ਪਾਈ।
ਹਾਂਜੀ।
ਤੇ ਜਦੋਂ ਰਾਤ ਨੂੰ ਪਤਾ ਲੱਗਾ ਮੈਨੂੰ ਵੀ ਇਹਨੇ ਏਅਰਪੋਰਟ ਤੇ ਆਣ ਕੇ ਫੋਨ ਕੀਤਾ ਵੀ ਮੈਂ ਆਉਣ ਲੱਗਾ। ਤੁਸੀਂ ਸੱਚ ਪੁੱਛੋ ਵੀ ਮੈਂ ਸਾਰੀ ਰਾਤ ਨਹੀਂ ਸੁੱਤੀ, ਸਾਰੀ ਰਾਤ ਪਾਠ ਕਰਦੀ ਰਹੀ। ਮੈਨੂੰ ਪਤਾ ਹੈ ਵੀ ਇਹਨੂੰ ਇਹਨੂੰ ਏਅਰਪੋਰਟ ਤੋਂ ਬਾਹਰ ਨਹੀਂ ਨਿਕਲਣ ਦੇਣਾ ਉਹਨਾਂ ਨੇ। ਉਹ ਤੇ ਕਹਿ ਦਿੰਦੇ ਵੀ ਮਾਤਾ ਪਿਛਲੀਆਂ ਗੱਲਾਂ ਨਾ ਪੁੱਛ, ਬਹੁਤ ਔਖੇ ਦਿਨ ਕੱਟੇ ਫਿਰ ਫਿਰ ਕੇ ਰਾਤ ਤੁਰ ਤੁਰ ਕੇ ਅਸੀਂ ਵੀ ਬਹੁਤ ਔਖੇ ਦਿਨ ਕੱਟੇ ਆ। ਮੈਂ ਤਾਂ ਹੁਣ ਵੀ ਉਹਨੂੰ ਇਹ ਸਵਾਲ ਫੋਨ ਤੇ ਵੀ ਕਰਦੀ ਆ ਵੀ ਅੰਮ੍ਰਿਤ ਕਿੱਦਾਂ ਦੀ ਸਾਡੀ ਜ਼ਿੰਦਗੀ ਬਣਾਤੀ।
ਅੱਛਾ ਜੀ।
ਕਹਿੰਦਾ ਤੁਹਾਨੂੰ ਰੱਬ ਨੇ ਸੇਵਾ ਦਿੱਤੀ, ਕਰੋ।
ਹੂੰ। ਅਵਤਾਰ ਸਿੰਘ ਖੰਡਾ ਹੋਰਾਂ ਦੇ ਨਾਲ ਭਾਈ ਸਾਹਿਬ ਹੋਰਾਂ ਦੇ ਰਿਸ਼ਤੇ ਕਿਵੇਂ ਦੇ ਸੀਗੇ? ਹੂੰ।
ਉਧਰ ਨਾ ਛੇ ਸੱਤ ਬੰਦੇ ਮਤਲਬ ਜੇਲ੍ਹ 'ਚ ਸੀ, ਜਿਹੜੇ ਦੋ ਦੋ ਹਜ਼ਾਰ ਦੇ ਜੁਰਮਾਨੇ ਕਰਕੇ ਉਹ ਦੋ ਦੋ ਸਾਲ ਤੋਂ ਤਿੰਨ ਤਿੰਨ ਤੋਂ ਉੱਥੇ ਰਹਿ ਰਹੇ ਸੀ।
ਅੱਛਾ ਜੀ।
ਉਹ ਅੰਮ੍ਰਿਤਪਾਲ ਨੇ ਉਹਨਾਂ ਦਾ ਜੁਰਮਾਨਾ ਤਾਰ ਕੇ ਤੇ ਉਹਨਾਂ ਨੂੰ ਬਾਹਰ ਕੱਢਿਆ।
ਉਸੇ ਗੁਰਦੁਆਰਾ ਸਾਹਿਬ ਤੋਂ ਆਪਣੀ ਗ੍ਰਿਫਤਾਰੀ ਕਿਉਂ ਦਿੱਤੀ ਜਿੱਥੇ ਉਹਨਾਂ ਦੀ ਦਸਤਾਰਬੰਦੀ ਹੋਈ ਸੀ?
ਗ੍ਰਿਫਤਾਰੀ ਉਹਨਾਂ ਨੇ ਦਰਬਾਰ ਸਾਹਿਬ ਵੀ ਦੇਣਾ ਪਹਿਲੇ ਚਾਹੁੰਦੇ ਸੀ, ਜਥੇਦਾਰ ਸਾਹਿਬ ਨੂੰ ਫੋਨ ਕੀਤਾ ਸੀ।
ਠੀਕ ਹੈ।
ਇਹਨਾਂ ਨੇ ਹੀ ਨਹੀਂ ਗਾੜੀ ਮਤਲਬ ਕਿ ਕੋਈ ਰਿਸਪੌਂਸ ਦਿੱਤਾ। ਗਾੜੀ ਫਿਰ ਪੁਲਿਸ ਵਾਲਸ ਬਹੁਤ ਹੀ, ਤੁਹਾਨੂੰ ਪਤਾ ਕਿ ਉਦੋਂ ਹਰ ਜਗ੍ਹਾ ਤੇ ਇਹਨਾਂ ਪੁਲਿਸ ਲਾਈ, ਇਹ ਕਰਕੇ ਉੱਥੇ ਉਹਦਾ ਰੋਕਾ ਆਇਆ ਤੇ ਉੱਥੇ ਉਹਨੇ ਕਿਹਾ ਵੀ ਇੱਥੋਂ ਮੇਰੀ ਦਸਤਾਰਬੰਦੀ ਹੋਈ ਤੇ ਇੱਥੋਂ ਮੈਂ ਗ੍ਰਿਫਤਾਰੀ ਦਊਂਗਾ।
ਹੂੰ। ਤੁਹਾਨੂੰ ਕੀ ਲੱਗਦਾ ਵੀ ਜਿਸ ਦਿਨ ਉਹ ਬਾਹਰ ਆਉਣਗੇ ਤਾਂ Punjab 'ਚ ਕਿਹੋ ਜਿਹਾ ਦਿਨ ਹੋਊਗਾ?
ਮੈਂ ਕਹਿੰਦੀ ਵੀ ਸੜਕਾਂ ਜਾਮ ਹੋ ਜਾਣੀਆਂ, ਵੇਖ ਲਿਓ ਜਿੱਦਣ ਆਇਆ।